ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ ਲੈਂਦੇ
ਦੁੱਖ ਨੇ ਹਜ਼ਾਰਾਂ ਜੱਗ ਤੇ,
ਝੱਲ ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ, ਝੱਲ
ਲੈਂਦੇ ਦੁੱਖ ਨੇ ਹਜ਼ਾਰਾਂ ਜੱਗ ਤੇ।
ਹਾਲੇਲੂਇਆ।
ਹਾਲੇਲੂਇਆ।
ਬੋਲੋ ਪ੍ਰਭੂ ਯਿਸੂ ਮਸੀਹ ਕੀ ਪ੍ਰਭੂ ਯਿਸੂ ਮਸੀਹ ਕੀ ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ
ਜੈ। ਜੈ। ਨਾਸਰੀ, ਮਾਰਦਾ ਯਿਸੂ ਨਾਸਰੀ।
ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ
ਯਿਸੂ ਨਾਸਰੀ,
ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ
ਮਾਰਦਾ ਯਿਸੂ ਨਾਸਰੀ।
ਤੂੰ ਸੁੱਤਾ ਬੇਫਿਕਰਾ ਹੋ ਕੇ, ਅੰਦਰੋਂ ਦਿਲ ਦਾ ਬੂਹਾ ਢੋਹ ਕੇ। ਤੂੰ ਸੁੱਤਾ ਬੇਫਿਕਰਾ ਹੋ ਕੇ, ਅੰਦਰੋਂ ਦਿਲ ਦਾ ਬੂਹਾ ਢੋਹ ਕੇ। ਸੁੱਤਾ ਸੁਸਤੀ ਦੀ ਚਾਦਰ ਤਾਣ ਕੇ, ਸੁੱਤਾ ਸੁਸਤੀ ਦੀ ਚਾਦਰ ਤਾਣ ਕੇ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਤੈਨੂੰ ਅਵਾਜ਼ਾ ਮਾਰਦਾ ਯਿਸੂ ਨਾਸਰੀ। ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਤੈਨੂੰ ਅਵਾਜ਼ਾ ਮਾਰਦਾ ਯਿਸੂ ਨਾਸਰੀ, ਤੈਨੂੰ ਅਵਾਜ਼ਾ ਮਾਰਦਾ ਯਿਸੂ ਨਾਸਰੀ। ਸੁੱਤਿਆਂ ਸੁੱਤਿਆਂ ਵਕਤ ਲੰਘਾਇਆ, ਸੂਰਜ ਤੇਰੇ ਬੂਹੇ ਆਇਆ। ਸੁੱਤਿਆਂ ਸੁੱਤਿਆਂ ਵਕਤ ਲੰਘਾਇਆ, ਸੂਰਜ ਤੇਰੇ ਬੂਹੇ ਆਇਆ। ਤੈਨੂੰ ਲੱਖਾਂ ਤੇ ਹਜ਼ਾਰਾਂ ਚੋਂ ਪਛਾਣ ਕੇ, ਤੈਨੂੰ ਲੱਖਾਂ ਤੇ ਹਜ਼ਾਰਾਂ ਚੋਂ ਪਛਾਣ ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ ਯਿਸੂ ਨਾਸਰੀ।
ਕੇ,
ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਤੇਰੇ
ਦਿਲ ਦੇ ਬੂਹੇ ਦੇ ਅੱਗੇ ਆਣ ਕੇ,
ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ
ਮਾਰਦਾ ਯਿਸੂ ਨਾਸਰੀ।
ਅੰਦਰੋਂ ਦਿਲ ਦਾ ਬੂਹਾ ਨਾ ਖੋਲੇ ਬੰਦਿਆ, ਤੂੰ ਯਿਸੂ ਨੂੰ ਬੁਲਾਇਆ ਵੀ ਨਾ ਬੋਲੇ। ਅੰਦਰੋਂ ਦਿਲ ਦਾ ਬੂਹਾ ਨਾ ਖੋਲੇ ਬੰਦਿਆ, ਤੂੰ ਯਿਸੂ ਨੂੰ ਬੁਲਾਇਆ ਵੀ ਨਾ ਬੋਲੇ। ਫਿਰੇ ਭੁੱਲਿਆ ਕਿਉਂ ਸਭ ਕੁਝ ਜਾਣ ਕੇ, ਫਿਰੇ ਭੁੱਲਿਆ ਕਿਉਂ ਸਭ ਕੁਝ ਜਾਣ ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ ਯਿਸੂ ਨਾਸਰੀ।
ਕੇ। ਨਾਸਰੀ।
ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ ਯਿਸੂ ਨਾਸਰੀ।
ਨਾਸਰੀ।
ਕਿਉਂ ਚੁੱਕੀ ਫਿਰੇ ਪਾਪਾਂ ਵਾਲੀ ਪੰਡ ਬੰਦਿਆ, ਕਿਉਂ ਚੁੱਕੀ ਫਿਰੇ ਪਾਪਾਂ ਵਾਲੀ ਪੰਡ ਬੰਦਿਆ, ਸਾਰਾ ਕੱਢ ਦੇ ਤੂੰ ਦਿਲ ਚੋਂ ਘਮੰਡ ਬੰਦਿਆ, ਸਾਰਾ ਕੱਢ ਦੇ ਤੂੰ ਦਿਲ ਚੋਂ ਘਮੰਡ ਬੰਦਿਆ। ਉਹਦੇ ਅੱਗੇ ਤੂੰ ਬਹਿ ਜਾ ਆਣ ਕੇ, ਉਹਦੇ ਅੱਗੇ ਤੂੰ ਬਹਿ ਜਾ ਆਣ ਕੇ, ਅਵਾਜ਼ਾ ਮਾਰਦਾ ਯਿਸੂ ਨਾਸਰੀ। ਤੈਨੂੰ ਅਵਾਜ਼ਾ ਮਾਰਦਾ ਯਿਸੂ ਨਾਸਰੀ, ਤੈਨੂੰ ਅਵਾਜ਼ਾ ਮਾਰਦਾ ਯਿਸੂ ਨਾਸਰੀ। ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਤੇਰੇ ਦਿਲ ਦੇ ਬੂਹੇ ਦੇ ਅੱਗੇ ਆਣ ਕੇ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ
ਯਿਸ਼ੂ ਨਾਸਰੀ।
ਅਵਾਜ਼ਾ ਮਾਰਦਾ ਯਿਸੂ ਨਾਸਰੀ, ਅਵਾਜ਼ਾ ਮਾਰਦਾ ਯਿਸੂ।
ਨਾਸਰੀ। ਯਿਸ਼ੂ ਨਾਸਰੀ।
Hallelujah, Hallelujah.
hallelujah. Hallelujah.
Lakh ਭਾਵੇਂ ਆਉਣ ਭਾਵੇਂ ਜਾਣ ਤੰਗੀਆਂ।